ਤਰੰਤ ਆਰੰਧੇ ਪਿੰਡ ਆਲ ਦੀ ਕੁਲਦੀਪ ਕੌਰ ਪਤਨੀ ਸੁਖਦੇਵ ਸਿੰਘ ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਿੰਡ ਬੋਵਿੰਡ ਸਾਈ ਵਿਖੇ ਐਤਵਾਰ ਨੂੰ ਮੇਲਾ ਦੇਖਣ ਗਈ ਪਰ ਉਸ ਤੋਂ ਬਾਅਦ ਘਰ ਵਾਪਸ ਨਹੀਂ ਆਈ ਅਤੇ ਪਰਿਵਾਰ ਵਿੱਚ ਇਸ ਟਾਈਮ ਬਹੁਤ ਹੀ ਭਾਵਕ ਮਾਹੌਲ ਬਣਿਆ ਹੋਇਆ ਹੈ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਨੇ ਦੱਸਿਆ ਕਿ ਕੁਲਦੀਪ ਕੌਰ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਾਰਨ ਉਹ ਮੇਲੇ ਦੀ ਧਿਰ ਵਿੱਚ ਗੁੰਮ ਹੋ ਗਈ ਜਿਸ ਦੀ ਪੁਲਿਸ ਨੂੰ ਵੀ ਸੂਚਨਾ ਦਰਜ ਕਰਵਾਈ ਗਈ ਹੈ ਪਰ ਅਜੇ ਤੱਕ ਕੁਲਦੀਪ ਕੌਰ ਦਾ ਕੋਈ ਵੀ ਪਤਾ ਨਹੀਂ ਲੱਗਾ ਅਧੇ ਪਰਿਵਾਰ ਵਿੱਚ ਬਹੁਤ ਹੀ ਗੰਭੀਰ ਮਾਹੌਲ ਬਣਿਆ ਹੋਇਆ ਹੈ ਅਤੇ ਜਦੋਂ ਤੱਕ ਕੁਲਦੀਪ ਬਾਕੀ ਸਨ ਨਹੀਂ ਆਹ ਤਾਂ ਦੇ ਪਰਿਵਾਰ ਵਿੱਚ ਸੁੱਖ ਸਾਂਭ ਨਹੀਂ ਹੈ ਅੱਜ ਕਿਹਦਾ ਵੇਦੂ ਤੇਰਾ ਨਾਮ ਸਰਦੇਵ ਸਿੰਘ ਆ ਕਿਹੜਾ ਬੰਦੇ ਤਿੰਨ ਡਾਲਾ ਇਹ ਕੀ ਹਾਲਾਤ ਹੋਈ ਇਸਨੂੰ ਕੱਲ ਬਾਤ ਇਤਰਾਇਆ ਵੀ ਹੈ ਮੇਰੀ ਭੈ ਜੀ ਅਕਲਦੀਪ ਕੌਰ ਤੇ ਇਹ ਨਾ ਆਪਣਾ ਪਉਂਡ ਸਾਹਿਬ ਮੱਥਾ ਟੇਕਣ ਗਏ ਸੀ ਆ ਦਵਾਰ ਤੇ ਪਰਿਵਾਰ ਦੇ ਜੀ ਗਏ ਸੀ ਗੁਲੀ ਆ ਦੇ ਨਾਲ ਮਲਕੇ ਤਾਈ ਤੇ ਤਾਈ ਦੀ ਮਲਕੇ ਲੜਕੀ ਨਾਲ ਆ ਇਹ ਤਾਂ ਵੱਡੇ ਪਰਿਵਾਰ ਮਤਲਬ ਵੱਡੇ ਭਰਾ ਦੀ ਘਰ ਵਾਲੀ ਨਾਲ ਨੇ ਸਾਰੇ ਪਰਿਵਾਰ ਪੂਰੀ ਟਰਾਲੀ ਸਮੇਤ ਭਰ ਕੇ ਗਏ ਸੀ ਇਹਨਾਂ ਮੱਥਾ ਟੇਕ ਕੇ ਤੇ ਸਾਰੇ ਲੰਗਰ ਪਾਣੀ ਸ਼ਾਕਰ ਜਦੋਂ 3 ਵਜੇ ਆਪਣਾ 게ਟ ਦੇ ਉੱਤੇ ਮਲ ਕੇ ਦਰਸ਼ਕ ਜੋੜੀ ਬਾਹਰ ਨਿਕਲ ਲੱਗਿਆ ਉੱਥੇ ਢੀੜ ਨਾਲ ਜ਼ੋਰ ਨਾਲ ਹੋਣ ਕਾਰਨ ਕਰਕੇ ਉਹ ਲੜਕੀ ਤੋਂ ਹੱਥ ਛੁੱਟ ਗਿਆ ਤੇ ਇਹ ਮੁੜ ਕੇ ਪਰਿਵਾਰ ਨੂੰ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਪਰ ਨਹੀਂ ਉਹ ਵੀ ਨਹੀਂ ਮਿਲੇ ਫਿਰ ਸਾਨੂੰ ਫੋਨ ਇਹਨਾਂ ਪਿੰਡ ਲਾਇਆ ਅਸੀਂ ਲੱਭਣ ਤੇ ਮਲਕੇ ਬੰਦੇ ਪਿੰਡੋਂ ਵੀ ਲੱਕ ਮੁੰਡੇ ਖੜੇ ਆ ਉੱਥੇ ਵੀ ਜਿਹੜੇ ਹੈਗੇ ਸਾਰੇ ਲਾਏ ਆ ਪਰ ਇਹ ਸਾਨੂੰ ਨਹੀਂ ਮਿਲੇ ਫਿਰ ਉਦੋਂ ਤੋਂ ਯਾਦਵਾਰ ਤੋਂ ਹੀ ਅਸੀਂ ਭਾਲ ਸ਼ੁਰੂ ਕਰਤੀ ਆ ਕੱਲ ਵੀ ਸਾਰਾ ਦਿਨ ਅਸੀਂ ਨਾ ਆਪਣਾ ਮੋਟਰਸਾਈਕਲ 7 8 ਮੋਟਰਸਾਈਕਲ ਤੇ ਗੱਡੀਆਂ ਜੋ ਪਿੰਡ ਆਪਣੇ ਹਲਕਾ ਵਿਟੋਏ ਦਾ ਜਿੰਨਾ ਵੀ ਏਰੀਆ ਹੈ ਉਹ ਸਾਰਾ ਸ਼ਾਨਬੀਨ ਕੀਤਾ ਹੋਇਆ ਹੈ ਮਤਲਬ ਕਿ ਜਿਹੜੇ ਆਪਣੇ ਗੁਰਦਾਰਾ ਸਾਹਿਬ ਆ ਜਿੱਥੇ ਜਿੱਥੇ ਮਤਲਬ ਕਿ ਲੌਂਸਮੈਂਟਾਂ ਵੀ ਕਰਾਈਆਂ ਹੋਈਆਂ ਵੀ ਕਿਤੇ ਪਰਿਵਾਰ ਇਹ ਬੈਠਾ ਹੋਵੇ ਤੇ ਸਾਨੂੰ ਇਹਨਾਂ ਨੰਬਰਾਂ ਤੇ ਉੱਤੇ ਸੰਪਰਕ ਕਰੇ ਮਿਲਦਾਰਨ ਕੀ ਜਿਸ ਤਰ੍ਹਾਂ ਦੀ ਮਾਗੀ ਹੈ ਮਾਗੀ ਹਾਲਤ ਨਹੀਂ ਗਈ ਠੀਕ ਨਹੀਂ ਹੈ ਆਪਣਾ ਦਵਾਈ ਚੱਲਦੀ ਪਈ ਹੈ ਸਾਲ ਤੋਂ ਇਹ ਮਤਲਬ ਕਿ ਇਦਾਂ ਹੋਏ ਨੇ ਤੇ ਦਿਮਾਗੀ ਹਾਲਤ ਨਾ ਹੋਣ ਕਾਰਨ ਕਰਕੇ ਮਲਕੇ ਵੀ ਜਿਗਰ ਦੇ ਮਲਕੇ ਜਿਗਰ ਦੀ ਇਹਨੂੰ ਪ੍ਰੋਬਲਮ ਗਿਆ ਤੇ ਪੇਟ ਦੀ ਪ੍ਰੋਬਲਮ ਦਾ ਕਾਰਨ ਕਰਕੇ ਇਹ ਜਦੋਂ ਦਿਮਾਗ ਨੂੰ ਉਬਾਲਾ ਪੈ ਜਾਂਦਾ ਤੇ ਉਦੋਂ ਮਲਕੇ ਦੀ ਦਿਮਾਗ ਦੀ ਹਾਲਤ ਜਿਹੜੀ ਆ ਉਹ ਬਿਲਕੁਲ ਜ਼ੀਰੋ ਹੋ ਜਾਂਦੀ ਆ ਨਹੀਂ ਇਹ ਕੰਮ ਕਰਦਾ ਇਹਦਾ ਉਸ ਤਰ੍ਹਾਂ ਇਹਦਾ ਦਿਮਾਗ ਸਹੀ ਚੱਲਦਾ ਜਦੋਂ ਮਲਕੇ ਦਿਹਾੜੀ ਦੇ ਵਿੱਚ ਪਤਾ ਨਹੀਂ ਦੋ ਦੋ ਤਿੰਨ ਤਿੰਨ ਮੇਰਾ ਇਹਨੂੰ ਇਹਦੇ ਚੱਕਰ ਪੈ ਜਾਂਦਾ ਵਾ ਬਲਕਿ ਉਹਦਾ ਠੀਕ-ਠਾਕ ਸੀ ਕਰਦਾ ਕੰਮ ਇਸ ਦੀ ਦਰਖਾਸਤ ਜਿਹੜੀ ਆ ਉਹ ਖਾਲੜਾ ਥਾਣਾ ਸਾਨੂੰ ਪੈਂਦਾ ਉੱਥੇ ਵੀ ਦਿੱਤੀ ਹੋਈ ਆ ਇਹ ਤੇ ਭਿੱਖੀ ਬਿੰਦ ਵੀ ਐਫਆਰ ਜਿਹੜੀ ਉਹਦੀ ਦਰਜ ਕੀਤੀ ਹੋਈ ਆ ਠੀਕ ਆ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਇਹੋ ਕਿਹਾ ਕਿ ਅਸੀਂ ਸਾਰੇ ਜੋ ਵੀ ਮਲਕਿ ਥਾਣੇ ਜੋ ਚੌਕੀਆਂ ਇਹਨਾਂ ਨੂੰ ਸਾਰਿਆਂ ਨੂੰ ਵੈਰ ਲਲ ਕਰ ਦਿੱਤੀ ਹੋਈ ਆ ਤੇ ਅਸੀਂ ਆਪਣੀ ਕਾਰਵਾਈ ਬਣਦੀ ਕਰਾਂਗੇ ਤੇ ਤੁਸੀਂ ਵੀ ਆਪਣਾ ਜਿਹੜੀ ਨੂੰ ਲੱਭਣ ਦੀ ਕੋਸ਼ਿਸ਼ ਕਰੋ ਜੇਕਰ ਤੁਹਾਨੂੰ ਲੱਭਦੀ ਆ ਜਾਂ ਕੋਈ ਤੱਕੇ ਨਾ ਕਿਸੇ ਨੇ ਘਰ ਵਿੱਚ ਬਿਠਾ ਕੇ ਇਹਨੂੰ ਰੱਖਿਆ ਹੋਇਆ ਹੈ ਤੇ ਸਾਨੂੰ ਜੇ ਖਬਰ ਲੱਗਦੀ ਸਾਨੂੰ ਦੋ ਤਰਨਤਾ ਪਾਓ ਉਹਦੀ ਕਾਰਵਾਈ ਦੇ ਵਿੱਚ ਉਹ ਬੰਦੇ ਚੱਕ ਕੇ ਲਿਆਵਾਂਗੇ ਹਾਂਜੀ ਕੋਈ ਮੋਬਾਈਲ ਨੰਬਰ ਚੱਲਦਾ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਫਤਗ ਮੋਬਾਈਲ ਨੰਬਰ ਚੱਲਦਾ ਹੈ 88729 56762 ਤੇ ਇੱਕ ਇੱਕ ਮੋਬਾਈਲ ਨੰਬਰ ਚੱਲਦਾ 791 903 ਇਹ ਪਰਿਵਾਰ ਦੇ ਦੋਵੇਂ ਆਪਣੇ ਹੈਗੇ ਨੇ ਤੇ ਨੰਬਰ ਨੇ ਇਹਨਾਂ ਦੇ ਸੰਪਰਕ ਕਰਨ ਜੇ ਵੀ ਕਿਸੇ ਨੂੰ ਪਤਾ ਲੱਗ ਜਾਵੇ ਕਿ ਇਹ ਈ ਆਸਥਾਨ ਤੇ ਜਾਂ ਕਿਤੇ ਬੈਠੇ ਬੈਠੇ ਹੋਏ ਜਾਂ ਕਿਹਨੇ ਬਿਠਾ ਕੇ ਧੱਕੇ ਨਾਲ ਰੱਖੇ ਹੋਏ ਆ ਕਿਤੇ ਲਾਗੇ ਵਾਲੇ ਨੂੰ ਵੀ ਪਤਾ ਲੱਗ ਜਾਵੇ ਤੇ ਮਾਲਕੇ ਸਾਨੂੰ ਕਰ ਦਵੇ ਸੂਚਿਤ ਕਿ ਇਹ ਪਰਿਵਾਰ ਦੇ ਇੱਥੇ ਤੁਹਾਡੇ ਜੀ ਬੈਠੇ ਹੋਏ ਆ ਅਸੀਂ ਉਸੇ ਵੇਲੇ ਆਪਣਾ ਤਰੰਤ ਕਾਰਵਾਈ ਕਰਾਂਗੇ ਪ੍ਰਾਪਤੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ